ਓਏ, ਕੀ ਹੋ ਰਿਹਾ ਹੈ? ਕੀ ਚੱਲ ਰਿਹਾ ਹੈ?
ਨਾਸਰਤ ਦਾ ਯਿਸੂ ਇੱਥੋਂ ਲੰਘ ਰਿਹਾ।
ਓਹ ਓਹ, ਯਿਸੂ, ਅਹ, ਯਿਸੂ, ਦਾਊਦ ਦੇ ਪੁੱਤ, ਮੇਰੇ ਤੇ ਰਹਿਮ ਕਰ।
ਤੂੰ ਕੀ ਚਾਹੁੰਦਾ ਹੈ ਜੋ ਮੈਂ ਤੇਰੇ ਲਈ ਕਰਾਂ?
ਮੈਂ ਫੇਰ ਵੇਖਣਾ ਚਾਹੁੰਦਾ।
ਤਾਂ ਵੇਖ, ਤੇਰੇ ਯਕੀਨ ਨੇ ਤੈਨੂੰ ਚੰਗਾ ਕੀਤਾ।
ਮੈਂ ਵੇਖ ਸਕਣਾ, ਮੈਂ ਵੇਖ ਸਕਣਾ, ਮੈਂ ਵੇਖ ਸਕਣਾ।
ਜਦੋਂ ਯਿਸੂ ਯਰੂਸ਼ਲਮ ਨੂੰ ਜਾ ਰਿਹਾ ਸੀ, ਹਰ ਜਗ੍ਹਾ ਉਸ ਨੂੰ ਬੜੀ ਭੀੜ ਮਿਲੀ। ਲੋਕ ਉਸ ਨੂੰ ਮੁਕਤੀ ਪਾਉਣ ਦਾ ਰਸਤਾ ਵਿਖਾਉਣ ਅਤੇ ਈਸ਼ਵਰ ਦੇ ਰਾਜ ਬਾਰੇ ਹੋਰ ਸਿੱਖਿਆ ਦੇਣ ਲਈ ਕਹਿ ਰਹੇ ਸਨ।
ਇਹ ਮਨੁੱਖ ਸੱਚਮੁੱਚ ਇੱਕ ਨਬੀ ਹੈ।
ਮੇਰੇ ਗੁਰੂ, ਮੇਰੇ ਪ੍ਰਭੂ, ਮੈਨੂੰ ਬਚਾ।
ਹੇ ਪ੍ਰਭੂ, ਸਾਨੂੰ ਬਚਾ, ਸਾਨੂੰ ਬਚਾ।
ਰੱਬ ਦੀ ਵਡਿਆਈ ਹੋਵੇ।
ਪ੍ਰਭੂ, ਸਾਨੂੰ ਸੱਚੀ ਰਾਹ ਵਿਖਾ।
ਲੋਕਾਂ ਨੇ ਉਸ ਨੂੰ ਪ੍ਰਭੂ ਤੇ ਗੁਰੂ ਮੰਨਣਾ ਸ਼ੁਰੂ ਕਰ ਦਿੱਤਾ। ਯਰੀਹੋ ਸ਼ਹਿਰ ਵਿੱਚ ਜ਼ਕਈ ਨਾਂ ਦਾ ਇੱਕ ਚੁੰਗੀ ਲੈਣ ਵਾਲਾ ਸੀ, ਜਿਸ ਨੂੰ ਯਿਸੂ ਨੂੰ ਵੇਖਣ ਦੀ ਇੰਨੀ ਤਾਂਘ ਸੀ ਕਿ ਉਹ ਭੀੜ ਤੋਂ ਉੱਚਾ ਹੋਣ ਲਈ ਇੱਕ ਦਰਖਤ ਤੇ ਚੜ੍ਹ ਗਿਆ।
ਉਹ ਤਾਂ ਚੁੰਗੀ ਲੈਣ ਵਾਲਾ ਹੈ।
ਛੇਤੀ ਥੱਲੇ ਆ ਜ਼ਕਈ, ਕਿਉਂ ਜੇ ਅੱਜ ਮੈਂ ਤੇਰੇ ਘਰ ਰਵਾਂਗਾ।
ਮੇਰੇ ਘਰ?
ਉਹਦੇ ਘਰ ਕੌਣ ਰਹਿਣਾ ਚਾਹੇਗਾ?
ਜ਼ਕਈ ਯੀਸ਼ੂ ਨੂੰ ਕਿਵੇਂ ਜਾਣਦਾ ਹੈ?
ਸੁਣੋ, ਮੈਂ ਆਪਣੇ ਮਾਲ ਦਾ ਅੱਧਾ ਹਿੱਸਾ ਗਰੀਬਾਂ ਨੂੰ ਦਿੰਦਾ ਹਾਂ ਅਤੇ ਜੇਕਰ ਮੈਂ ਕਿਸੇ ਨੂੰ ਠੱਗਿਆ ਹੈ ਤਾਂ ਮੈਂ ਉਸ ਨੂੰ ਚਾਰ ਗੁਣਾ ਮੋੜ ਦੇਵਾਂਗਾ।
ਮੈਂ ਯਕੀਨ ਨਹੀਂ ਕਰਦਾ ਉਹ ਇੱਕ ਚੁੰਗੀ ਲੈਣ ਵਾਲਾ ਆਪਣਾ ਪੈਸਾ ਮੋੜ ਦੇਵੇ। ਇਹ ਕਦੇ ਨਹੀਂ ਹੋ ਸਕਦਾ।
<laughs> ਅੱਜ ਇਸ ਘਰ ਵਿੱਚ ਨਜਾਤ ਆਈ ਏ, ਕਿਉਂ ਜੇ ਇਹ ਮਨੁੱਖ ਇਬਰਾਹਿਮ ਦੀ ਪੀੜ੍ਹੀ ਚੋਂ ਇੱਕ ਏ। ਮਨੁੱਖ ਦਾ ਪੁੱਤ ਗੁਆਚਿਆਂ ਨੂੰ ਢੂੰਡਣ ਤੇ ਬਚਾਉਣ ਆਇਆ ਹੈ। ਸੁਣੋ, ਅਸੀਂ ਯਰੂਸ਼ਲਮ ਜਾ ਰਹੇ ਹਾਂ, ਜਿੱਥੇ ਮਨੁੱਖ ਦੇ ਪੁੱਤ ਬਾਰੇ ਨਬੀਆਂ ਦੀ ਲਿਖੀ ਹਰ ਗੱਲ ਪੂਰੀ ਹੋਏਗੀ। ਉਹ ਦੂਜੀ ਕੌਮਾਂ ਨੂੰ ਸੌਂਪਿਆ ਜਾਏਗਾ। ਉਹ ਉਹਦਾ ਮਜ਼ਾਕ ਉਡਾਣਗੇ, ਸ਼ਰਮਨਾਕ ਸਲੂਕ ਕਰਕੇ ਉਹਦੇ ਤੇ ਥੁੱਕਣਗੇ, ਕੋੜੇ ਮਾਰਨਗੇ ਤੇ ਮਾਰ ਦੇਣਗੇ, ਪਰ ਤੀਜੇ ਦਿਨ ਉਹ ਜ਼ਿੰਦਾ ਹੋ ਜਾਏਗਾ।
ਯਿਸੂ ਨੂੰ ਪਤਾ ਸੀ ਕਿ ਉਹ ਮਨੁੱਖ ਜਾਤੀ ਦੇ ਪਾਪਾਂ ਲਈ ਮਾਰਿਆ ਜਾਵੇਗਾ। ਫਿਰ ਵੀ ਉਸਨੇ ਯਰੂਸ਼ਲਮ ਦੀ ਰਾਹ ਫੜੀ। ਬਹੁਤ ਸਾਰੇ ਲੋਕਾਂ ਨੇ ਉਹਦੇ ਆਉਣ ਦੀ ਖੁਸ਼ੀ ਮਨਾਈ ਤੇ ਉਸ ਨੂੰ ਆਪਣਾ ਰਾਜਾ ਮੰਨ ਲਿਆ।
ਗੁਰੂ, ਆਪਣੇ ਚੇਲਿਆਂ ਨੂੰ ਹੁਕਮ ਦੇ ਕਿ ਚੁੱਪ ਹੋ ਜਾਣ।
ਮੈਂ ਕਹਿੰਦਾ ਵਾਂ, ਜੇ ਇਹ ਚੁੱਪ ਹੋ ਜਾਣਗੇ ਤਾਂ ਪੱਥਰ ਆਪਣੇ ਆਪ ਚੀਖਣ ਲੱਗ ਪੈਣਗੇ।
ਸ਼ਾਂਤੀ, ਸੁੱਖ, ਮਾਣ।
ਯਿਸੂ ਜਦੋਂ ਯਰੂਸ਼ਲਮ ਦੇ ਨੇੜੇ ਪੁੱਜਿਆ ਤਾਂ ਉਸ ਵੱਲ ਵੇਖ ਕੇ ਰੋ ਪਿਆ।
ਜਿਹੜਾ ਸਿਰਫ ਅੱਜ ਦੇ ਦਿਨ ਤੂੰ ਆਪਣੀ ਸ਼ਾਂਤੀ ਦੀ ਰਾਹ ਨੂੰ ਜਾਣਦਾ, ਪਰ ਉਸ 'ਚ ਤੂੰ ਨਾਕਾਮ ਰਿਹਾ। ਉਹ ਦਿਨ ਆਉਣਗੇ ਜਦ ਤੇਰੇ ਵੈਰੀ ਮੋਰਚਾ ਬੰਨ੍ਹ ਕੇ ਤੈਨੂੰ ਘੇਰਨਗੇ ਅਤੇ ਚਾਰੋਂ ਪਾਸਿਓਂ ਘੇਰਾ ਪਾ ਕੇ ਤੈਨੂੰ ਕੁੱਟਣਗੇ ਅਤੇ ਇਹਨਾਂ ਕੰਧਾਂ 'ਚ ਤੇਰਾ ਖਾਤਮਾ ਕਰਨਗੇ, ਤੇਰਾ ਤੇ ਤੇਰੇ ਬੱਚਿਆਂ ਦਾ। ਤੇ ਉਹ ਤੇਰੇ ਵਿੱਚ ਪੱਥਰ ਤੇ ਪੱਥਰ ਨਹੀਂ ਰਹਿਣ ਦੇਣਗੇ, ਕਿਉਂਕਿ ਤੂੰ ਉਸ ਘੜੀ ਨੂੰ ਨਹੀਂ ਪਛਾਣਿਆ ਜਦੋਂ ਤੇਰੇ ਤੇ ਮਿਹਰ ਹੋਈ।
ਯਰੂਸ਼ਲਮ ਦਾ ਪਵਿੱਤਰ ਮੰਦਰ ਪ੍ਰਾਰਥਨਾ ਦੀ ਥਾਂ ਹੋਣ ਦੀ ਬਜਾਏ ਵਪਾਰ ਦਾ ਅੱਡਾ ਬਣ ਗਿਆ ਸੀ।
ਪੰਜ, ਛੇ, ਸੱਤ, ਅੱਠ, ਨੌਂ, ਦਸ, ਗਿਆਰਾਂ, ਬਾਰਾਂ, ਤੇਰਾਂ, ਚੌਦਾਂ, ਪੰਦਰਾਂ, ਸੋਲਾਂ, ਸਤਾਰਾਂ, ਅਠਾਰਾਂ, ਉੱਨੀ, ਵੀਹ, ਇੱਕੀ, ਬਾਈ, ਤੇਈ, ਚੌਵੀ।
ਇੰਜ ਲਿਖਿਆ ਏ, ਮੇਰਾ ਘਰ ਦੁਆ ਦਾ ਘਰ ਹੋਏਗਾ, ਪਰ ਤੁਸੀਂ ਉਹਨੂੰ ਚੋਰਾਂ ਦੀ ਖੋਹ 'ਚ ਬਦਲ ਦਿੱਤਾ।
ਉਹ ਮੇਰੇ ਡੰਗਰਾਂ ਨੂੰ ਕੱਢ ਰਿਹਾ ਹੈ। ਉਹਨੂੰ ਰੋਕੋ, ਰੋਕੋ!
ਚੌਕੀਦਾਰ ਨੂੰ ਬੁਲਾਓ, ਹੁਣੇ ਹੀ ਬੁਲਾਓ।
ਕੁਝ ਰਾਜਨੀਤਿਕ ਤੇ ਧਾਰਮਿਕ ਨੇਤਾਵਾਂ ਵਿੱਚ ਵਿਰੋਧ ਵਧਿਆ, ਕਿਉਂਕਿ ਲੋਕ ਯਿਸੂ ਨੂੰ ਰਾਜਾ ਮੰਨਦੇ ਸਨ।
ਮੈਂ ਸਮਝਦਾ ਹਾਂ ਕਿ ਬਥੇਰਿਆਂ ਨੇ ਉਹਨੂੰ ਆਪਣਾ ਬਾਦਸ਼ਾਹ ਮੰਨ ਲਿਆ ਹੈ।
ਬਾਦਸ਼ਾਹ? ਭੀਖ ਮੰਗੇ, ਵਹਿਸ਼ੀਆਂ ਤੇ ਚੋਰਾਂ ਦਾ ਬਾਦਸ਼ਾਹ? ਇਹੋ ਜਿਹੇ ਬਥੇਰੇ ਵੇਖੇ। ਉਹ ਆਂਦੇ ਨੇ, ਹੱਕ ਜਤਾਉਂਦੇ ਨੇ ਤੇ ਚਲੇ ਜਾਂਦੇ ਨੇ ਤੇ ਲੋਕੀ ਭੁੱਲ ਜਾਂਦੇ ਨੇ।
ਅੰਨ੍ਹੇ ਨਾ ਬਣੋ, ਦਿਨ ਬ ਦਿਨ ਉਹਦੇ ਚੇਲੇ ਵੱਧਦੇ ਜਾਂਦੇ ਹਨ, ਲੋਕੀ ਉਹਦੀ ਤਾਰੀਫ ਕਰਦੇ ਨੇ।
ਅਤੇ ਸੋਚਦੇ ਨੇ ਬਾਦਸ਼ਾਹ ਹੈ। ਮੈਂ ਤੁਹਾਨੂੰ ਸਾਵਧਾਨ ਕਰਦਾ ਹਾਂ ਕਿ ਜੇ ਇਸ ਮਨੁੱਖ ਨੇ ਹੋਰ ਵੀ ਸ਼ਾਂਤੀ ਭੰਗ ਕੀਤੀ ਤਾਂ ਤੁਸੀਂ ਜ਼ਿੰਮੇਵਾਰ ਹੋਵੋਗੇ।
ਬੇਸ਼ੱਕ ਉਹ ਠੀਕ ਹੈ। ਹੁਣ ਮੌਕਾ ਗਲੀਲੀਆਂ ਦਾ ਸਾਹਮਣਾ ਕਰਨ ਲਈ।
ਜਿਉਂ-ਜਿਉਂ ਫਰੀਸੀਆਂ ਤੇ ਸ਼ਾਸਤਰੀਆਂ ਦੇ ਪਖੰਡੀ ਦਲ ਯਿਸੂ ਦੇ ਵਿਰੋਧ ਦਾ ਨਿਸ਼ਾਨਾ ਬਣੇ, ਤਿਉਂ-ਤਿਉਂ ਯਹੂਦੀਆਂ ਵਿੱਚ ਉਸ ਦੇ ਚੇਲੇ ਵੀ ਵਧਣ ਲੱਗੇ ਤੇ ਉਹਨਾਂ ਲੋਕਾਂ ਦਾ ਵਿਰੋਧ ਵੀ ਵਧਿਆ ਜਿਨ੍ਹਾਂ ਨੂੰ ਯਿਸੂ ਨੇ ਲਤਾੜਿਆ ਸੀ। ਯਿਸੂ ਨੇ ਮੰਦਰ ਵਿੱਚ ਇੱਕ ਗਰੀਬ ਵਿਧਵਾ ਔਰਤ ਨੂੰ ਦੋ ਤਾਂਬੇ ਦੇ ਸਿੱਕੇ ਦਾਨ ਕਰਦੇ ਵੇਖਿਆ।
ਇਹ ਬਹੁਤ ਘੱਟ ਹੈ।
ਕੀ ਤੂੰ ਬਹੁਤਾ ਨਹੀਂ ਦੇ ਸਕਦੀ?
ਮੈਂ ਕਹਿੰਦਾ ਵਾਂ, ਇਸ ਗਰੀਬ ਵਿਧਵਾ ਨੇ ਸਭ ਤੋਂ ਵੱਧ ਕੇ ਦਾਨ ਦਿੱਤਾ ਹੈ, ਕਿਉਂ ਜੇ ਹੋਰਾਂ ਨੇ ਆਪਣੇ ਬਚੇ ਹੋਏ ਧਨ ਚੋਂ ਦਾਨ ਦਿੱਤਾ ਹੈ, ਪਰ ਇਸ ਨੇ ਗਰੀਬ ਹੁੰਦਿਆਂ ਵੀ ਆਪਣੀ ਸਾਰੀ ਪੂੰਜੀ ਦੇ ਦਿੱਤੀ।
ਸਾਨੂੰ ਦੱਸ, ਇਹ ਸਭ ਕਹਿਣ ਦਾ ਤੈਨੂੰ ਕੀ ਹੱਕ ਹੈ? ਇਹ ਹੱਕ ਕਿਸ ਨੇ ਦਿੱਤਾ?
ਮੈਂ ਤੁਹਾਨੂੰ ਇੱਕ ਸਵਾਲ ਪੁੱਛਣਾ, ਯੂਹੰਨਾ ਨੂੰ ਬਪਤਿਸਮਾ ਦੇਣ ਦਾ ਹੱਕ ਮਨੁੱਖ ਵੱਲੋਂ ਆਇਆ ਜਾਂ ਰੱਬ ਵੱਲੋਂ?
ਅਸੀਂ ਕੀ ਜਵਾਬ ਦੇਈਏ?
ਜੇ ਰੱਬ ਵੱਲੋਂ ਕਹੀਏ ਤਾਂ ਉਹ ਕਹੇਗਾ, ਫਿਰ ਕਿਉਂ ਯੂਹੰਨਾ ਦਾ ਯਕੀਨ ਨਹੀਂ ਕਰਦੇ?
ਪਰ ਜੇ ਅਸੀਂ ਕਹਾਂਗੇ ਮਨੁੱਖ ਵੱਲੋਂ ਹੈ, ਤੇ ਸਾਰੀ ਭੀੜ ਸਾਨੂੰ ਪੱਥਰ ਮਾਰੇਗੀ, ਕਿਉਂਕਿ ਉਹ ਸਭ ਮੰਨਦੇ ਹਨ ਕਿ ਯੂਹੰਨਾ ਇੱਕ ਨਬੀ ਸੀ।
ਸਾਨੂੰ ਨਹੀਂ ਪਤਾ ਕਿ ਉਹ ਕਿਸ ਵੱਲੋਂ ਆਇਆ।
ਤਾਂ ਮੈਂ ਵੀ ਤੁਹਾਨੂੰ ਨਹੀਂ ਦੱਸਦਾ ਕਿ ਇਹ ਮੈਂ ਸਭ ਕਿਹੜੇ ਹੱਕ ਨਾਲ ਕਰਦਾ। ਇੱਕ ਵਾਰੀ ਇੱਕ ਮਨੁੱਖ ਨੇ ਅੰਗੂਰਾਂ ਦਾ ਬਾਗ ਲਗਾਇਆ। ਉਹਨੂੰ ਠੇਕੇਦਾਰਾਂ ਨੂੰ ਦੇ ਕੇ ਤੇ ਆਪ ਲੰਮੇ ਅਰਸੇ ਲਈ ਬਾਹਰ ਚਲਾ ਗਿਆ। ਜਦੋਂ ਅੰਗੂਰ ਇਕੱਠਿਆ ਕਰਨ ਦਾ ਵੇਲਾ ਆਇਆ ਤਾਂ ਇੱਕ ਕਰਿੰਦਾ ਠੇਕੇਦਾਰਾਂ ਕੋਲ ਭੇਜਿਆ ਕਿ ਠੇਕੇਦਾਰਾਂ ਤੋਂ ਫਸਲ ਦਾ ਆਪਣਾ ਹਿੱਸਾ ਲੈ ਆਵੇ। ਪਰ ਉਹਨਾਂ ਨੇ ਉਹਨੂੰ ਮਾਰਿਆ, ਕੁੱਟਿਆ ਤੇ ਖਾਲੀ ਹੱਥੀਂ ਮੋੜ ਦਿੱਤਾ। ਤਾਂ ਉਹਨੇ ਦੂਜਾ ਕਰਿੰਦਾ ਭੇਜਿਆ। ਠੇਕੇਦਾਰਾਂ ਉਹਨੂੰ ਵੀ ਮਾਰਿਆ ਅਤੇ ਸ਼ਰਮਨਾਕ ਸਲੂਕ ਕਰਕੇ ਵਾਪਸ ਖਾਲੀ ਹੱਥੀਂ ਮੋੜ ਦਿੱਤਾ। ਫਿਰ ਉਹਨੇ ਤੀਜੇ ਕਰਿੰਦੇ ਨੂੰ ਭੇਜਿਆ। ਠੇਕੇਦਾਰਾਂ ਨੇ ਉਹਨੂੰ ਜ਼ਖਮੀ ਕਰਕੇ ਬਾਗ ਚੋਂ ਬਾਹਰ ਸੁੱਟਤਾ। ਫਿਰ ਮਾਲਕ ਨੇ ਆਪਣੇ ਆਪ ਨੂੰ ਕਿਹਾ, ਮੈਂ ਕੀ ਕਰਾਂ? ਮੈਂ ਆਪਣੇ ਲਾਡਲੇ ਪੁੱਤ ਨੂੰ ਭੇਜਾਂਗਾ, ਜ਼ਰੂਰ ਉਹ ਉਹਦਾ ਮਾਨ ਰੱਖਣਗੇ। ਠੇਕੇਦਾਰਾਂ ਨੇ ਉਹਨੂੰ ਆਉਂਦਿਆਂ ਵੇਖਿਆ ਤਾਂ ਆਪਸ 'ਚ ਕਹਿਣ ਲੱਗੇ, ਇਹ ਤਾਂ ਜਾਇਦਾਦ ਸਾਡੀ ਹੋ ਜਾਏਗੀ।
ਸਾਨੂੰ ਹੋਰ ਵੀ ਦੱਸੋ।
ਤਾਂ ਉਹਨੂੰ ਬਾਗ ਚੋਂ ਬਾਹਰ ਕੱਢ ਕੇ ਤੇ ਮਾਰ ਦਿੱਤਾ। ਬਾਗ ਦਾ ਮਾਲਕ ਉਹਨਾਂ ਠੇਕੇਦਾਰਾਂ ਨਾਲ ਕੀ ਕਰੇਗਾ? ਉਹ ਆ ਕੇ ਉਹਨਾਂ ਨੂੰ ਮਾਰ ਦੇਗਾ ਤੇ ਬਾਗ ਦਾ ਠੇਕਾ ਕਿਸੇ ਹੋਰ ਨੂੰ ਦੇ ਦੇਗਾ। ਤਾਂ ਇਸ ਵਚਨ ਦਾ ਕੀ ਮਤਲਬ ਏ? ਜਿਹੜੇ ਪੱਥਰ ਨੂੰ ਰਾਜ ਮਿਸਤਰੀਆਂ ਨੇ ਬੇਕਾਰ ਸਮਝ ਕੇ ਨਕਾਰ ਦਿੱਤਾ, ਉਹੀ ਸਭ ਤੋਂ ਬੇਸ਼ਕੀਮਤੀ ਠਹਿਰਿਆ। ਹਰ ਕੋਈ ਜਿਹੜਾ ਇਸ ਪੱਥਰ ਤੇ ਡਿੱਗੇਗਾ, ਟੋਟੇ-ਟੋਟੇ ਹੋ ਜਾਏਗਾ, ਅਤੇ ਜੇ ਇਹ ਪੱਥਰ ਕਿਸੇ ਤੇ ਵੀ ਡਿੱਗਿਆ ਤਾਂ ਚੂਰ-ਚੂਰ ਕਰ ਦੇਗਾ।
ਗੁਰੂ ਜੀ, ਅਸੀਂ ਜਾਣਦੇ ਹਾਂ ਕਿ ਤੁਸੀਂ ਜੋ ਕਹਿੰਦੇ ਤੇ ਸਿਖਾਉਂਦੇ ਹੋ ਠੀਕ ਹੈ। ਅਸੀਂ ਜਾਣਦੇ ਹਾਂ ਕਿ ਤੁਸੀਂ ਆਦਮੀ ਦੇ ਰੁਤਬੇ ਦਾ ਖਿਆਲ ਨਹੀਂ ਰੱਖਦੇ, ਪਰ ਤੁਸੀਂ ਆਦਮੀ ਨੂੰ ਰੱਬ ਦੀ ਮਰਜ਼ੀ ਬਾਰੇ ਸੱਚ ਦੱਸਦੇ ਹੋ। ਸਾਨੂੰ ਦੱਸੋ ਕਿ ਰੋਮੀ ਸਮਰਾਟ ਨੂੰ ਚੁੰਗੀ ਦੇਣਾ ਸਾਡੇ ਵਾਸਤੇ ਕਾਨੂੰਨ ਦੇ ਖਿਲਾਫ ਹੈ ਕਿ ਨਹੀਂ?
ਵੇਖੀਂ ਪ੍ਰਭੂ, ਇਹ ਤੈਨੂੰ ਫਸਾਣਾ ਚਾਹੁੰਦਾ ਹੈ।
ਮੈਨੂੰ ਇੱਕ ਚਾਂਦੀ ਦਾ ਸਿੱਕਾ ਵਿਖਾਓ। ਇਸ ਤੇ ਕਿਹਦਾ ਨਾਂ ਤੇ ਮੋਹਰ ਛਪੀ ਦੀ ਏ? ਤੇ ਜਿਹੜਾ ਕੈਸਰ ਦਾ ਹੈ, ਉਹ ਚੀਜ਼ਾਂ ਕੈਸਰ ਨੂੰ ਦਿਓ, ਅਤੇ ਜੋ ਰੱਬ ਦਾ ਹੈ, ਉਹ ਸਭ ਰੱਬ ਨੂੰ ਦਿਓ।
ਇਹਦੇ ਵਾਸਤੇ ਤੁਹਾਡਾ ਕੀ ਜਵਾਬ ਹੈ?